ਰਾਗੁ ਰਾਮਕਲੀ ਏਕ ਓੰਕਾਰ ਸਤਿਗੁਰ ਪ੍ਰਸਾਦ। ਭਾਈ ਰੇ, ਰਾਮ ਕਹਾਂ ਹੈ ਮੋਹਿ ਬਤਾਵੋ, ਸਤਿ ਰਾਮ ਤਾਕੇ ਨਿਕਟ ਨ ਆਵੋ। ਟੇਕ। ਰਾਮ ਕਹਿਤ ਸਭ ਜਗਤ ਪਲਾਨਾ, ਸੋ ਜੈ ਰਾਮ ਨ ਹੋਈ। ਕਰਮ ਅਕਰਮ ਕਰਣਾ ਮੈਂ ਕਿਸ, ਕਰਤਾ ਨਾਮ ਸੋ ਕੋਈ। ਜਾ ਰਾਮੇ ਸਭ ਜਗ ਜਾਣੇ, ਭਰਮ ਭੁਲੋ ਰੇ ਭਾਈ। ਆਪ ਆਪ ਤੇ ਕੋਈ ਨਾ ਜਾਣੇ, ਕਹੇ ਕੌਣ ਸੋ ਜਾਈ। ਸਤ ਤਨ ਲੋ ਪਰਸ ਜੀ ਤਨ ਮਨ, ਗੁਣ ਪਰਸਨ ਨਹੀਂ ਜਾਈ। ਅਖਿਲ ਨਾਮ ਜਗ ਕੋ ਠੌਰ ਨ ਕਤਹੂੰ, ਕਿਉ ਨ ਕਹੂੰ ਸਮਝਾਈ। ਭਣੇ ਰੈਦਾਸ ਉਦਾਸ ਤਾਹਿ ਥੈ, ਕਰਤਾ ਕੋ ਹੈ ਭਾਈ। ਕੇਵਲ ਕਰਤਾ ਏਕ ਸਹੀ ਕਰ, ਸਤਿ ਰਾਮ ਤੈ ਠਾਈ। ਭਣੇ ਰੈਦਾਸ ਉਦਾਸ ਤਾਹਿ ਥੈ, ਕਰਤਾ ਕੋ ਹੈ ਭਾਈ। ਕੇਵਲ ਕਰਤਾ ਏਕ ਸਹੀ ਕਰ, ਸਤਿ ਰਾਮ ਤੈ ਠਾਈ। ਇਹ ਸ਼ਬਦ ਸਤਿਗੁਰੂ ਰੈਦਾਸ, ਜਿਨ੍ਹਾਂ ਨੂੰ ਸਤਿਗੁਰੂ ਰਵਿਦਾਸ, ਸਤਿਗੁਰੂ ਰਵਿਦਾਸ ਦੇ ਨਾਮਾਂ ਨਾਲ ਪੁਕਾਰਿਆ ਜਾਂਦਾ, ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਹੈ ਅਤੇ ਇਹ ਬਾਹਰਲੇ ਗ੍ਰੰਥਾਂ ਦੇ ਵਿੱਚ ਮਿਲਦਾ ਹੈ। ਰਾਗੁ ਰਾਮਕਲੀ ਦੇ ਵਿੱਚ ਸਤਿਗੁਰੂ ਰੈਦਾਸ ਜੀ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਇਹ ਸ਼ਬਦ ਹੈ, ਜਿਹੜਾ ਕਿ ਉਸ ਸਮੇਂ ਦੇ ਜੋ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਰਾਮ ਕਹਾਂ ਹੈ ਮੋਹਿ ਬਤਾਵੋ। ਸਤਿਗੁਰੂ ਕਹਿ ਰਹੇ ਹੈ ਕਿ ਰਾਮ ਹੈ ਕਿੱਥੇ, ਕਿਸ ਰਾਮ ਦੀ ਗੱਲ ਕਰਦੇ ਤੁਸੀਂ? ਇੱਕ ਰਾਮਚੰਦਰ ਹੈ, ਉਹ ਦਸ਼ਰਥ ਦੇ ਘਰ ਖੇਲਦਾ, ਪਰ ਇਹ ਰਾਮ ਜਿਹੜਾ ਜਿਸ ਨੂੰ ਤੁਸੀਂ ਰਾਮ ਰਾਮ ਕਹਿ ਕੇ ਪੁਕਾਰ ਰਹੇ, ਇਹ ਰਾਮ ਤਾਂ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਕਿਉਂਕਿ ਲੋਕ ਕਹਿੰਦੇ ਫਿਰਦੇ ਹੈ ਰਾਮ ਰਾਮ, ਲੇਕਿਨ ਉਹਨਾਂ ਤੋਂ ਪਾਇਆ ਨਹੀਂ ਜਾ ਰਿਹਾ। ਪਰ ਕਈਆਂ ਨੂੰ ਇਹੋ ਹੀ ਭੁਲੇਖਾ ਰਿਹਾ ਕਿ ਰਾਜਾ ਰਾਮਚੰਦਰ ਹੀ ਰਾਮ ਹੈ। ਉਹ ਕਹਿੰਦੇ ਜੇ ਰਾਜਾ ਰਾਮਚੰਦਰ ਰਾਮ ਹੈ ਤਾਂ ਫਿਰ ਕਣ ਕਣ ਦੇ ਵਿੱਚ ਬਿਰਾਜਮਾਨ ਜਿਹੜਾ ਰਾਮ, ਉਹ ਕਿਹੜਾ ਰਾਮ ਹੈ? ਅਸੀਂ ਤਾਂ ਉਸ ਰਾਮ ਦੀ ਗੱਲ ਕਰਦੇ ਹਾਂ ਜਿਹੜਾ ਨਿਰਲੇਪ ਹੈ, ਨਿਰਾਕਾਰ ਹੈ, ਅਗਮ ਅਗੋਚਰ ਹੈ, ਅੰਤਰਜਾਮੀ ਹੈ, ਘਟ ਘਟ ਦੇ ਵਿੱਚ ਬਿਰਾਜਮਾਨ ਹੈ। ਅਸੀਂ ਰਾਮਚੰਦਰ ਦੀ ਗੱਲ ਨਹੀਂ ਕਰਦੇ, ਕਿਉਂਕਿ ਜਿਸ ਰਾਮਚੰਦਰ ਦੀ ਗੱਲ ਲੋਕ ਕਰਦੇ ਹਨ ਉਸ ਦੇ ਬਾਰੇ 'ਚ ਬਿਲਾਵਲ ਰਾਗ ਦੇ ਵਿੱਚ ਸਤਿਗੁਰ ਨਾਮਦੇਵ ਜੀ ਕਹਿ ਰਹੇ ਹੈ, ਪਾਂਡੇ ਤੁਮਾਰਾ ਰਾਮਚੰਦਰ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਕਹਿੰਦੇ ਹੇ ਪੰਡਤ, ਹੇ ਪਾਂਡੇ, ਤੁਹਾਡਾ ਰਾਮਚੰਦਰ ਵੀ ਮੈਂ ਆਉਂਦਾ ਦੇਖਿਆ ਸੀ। ਉਸਨੇ ਕਹਿੰਦੇ ਰਾਵਣ ਦੇ ਨਾਲ ਲੜਾਈ ਕੀਤੀ ਤੇ ਘਰ ਦੀ ਨਾਰ ਜਿਹੜੀ ਹੈ ਉਹ ਖੋਹ ਲਈ, ਗਵਾਚ ਗਈ। ਸੋ ਇਸ ਕਰਕੇ ਜਿਹੜਾ ਦੁਨੀਆ ਤੇ ਜੋ ਵੀ ਚੀਜ਼ ਪੈਦਾ ਹੋਈ ਹੈ ਉਸਨੇ ਜਾਣਾ ਹੈ। ਤਾਂ ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਾਮ ਦੀ ਗੱਲ ਕਰਦੇ ਹੈ, ਭਾਈ ਰੇ ਰਾਮ ਕਹਾਂ ਹੈ ਮੋਹਿ ਬਤਾਵੋ, ਸਤ ਰਾਮ ਤਾਕੇ ਨਿਕਟ ਨਾ ਆਵੋ। ਕਹਿੰਦੇ ਜਿਸ ਰਾਮ ਦੀ ਤੁਸੀਂ ਗੱਲ ਕਰਦੇ ਹੈ, ਇਹ ਰਾਮ ਉਹ ਰਾਮ ਨਹੀਂ ਹੈ। ਸੱਚ ਜੋ ਹੈ, ਜੋ ਪ੍ਰਕਾਸ਼ ਹੈ, ਜੋ ਕਣ ਕਣ ਦੇ ਵਿੱਚ ਵਿਰਾਜਮਾਨ ਹੈ, ਉਹ ਮੈਨੂੰ ਦੱਸੋ ਹੈ ਕਿੱਥੇ? ਜਿਹਦੇ ਨੇੜੇ ਜਿਹੜਾ ਹੈ ਸੱਚ ਕਦੀ ਆਉਂਦਾ ਨਹੀਂ, ਤੇ ਤੁਸੀਂ ਉਸ ਰਾਮ ਦੀ ਗੱਲ ਕਰੀ ਜਾਂਦੇ ਹੈ। ਅਸੀਂ ਉਸ ਰਾਮ ਦੀ ਗੱਲ ਕਰਦੇ ਹਾਂ ਜਿਹੜਾ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਉਹ ਦੱਸੋ ਕਿੱਥੇ ਹੈ, ਉਹਦਾ ਕਿਹੜਾ ਠਿਕਾਣਾ ਹੈ? ਰਾਮ ਕਹਿਤ ਸਭ ਜਗਤ ਭੁਲਾਨਾ, ਸੋ ਜੈ ਰਾਮ ਨਾ ਹੋਈ। ਜਿਹਨੂੰ ਕਹਿੰਦੇ ਦੁਨੀਆ ਸਾਰੀ ਰਾਮ ਰਾਮ ਕਰਕੇ ਕਹੀ ਜਾਂਦੀ ਹੈ, ਇਹ ਉਹ ਰਾਮ ਨਹੀਂ ਹੈ। ਕਰਮ ਅਕਰਮ ਕਰਨਾ ਮੈਂ ਕੇਸੋ ਕਰਤਾ ਨਾਮ ਸੁ ਕੋਈ। ਕਹਿੰਦੇ ਜਿਹੜੇ ਕਰਮਾਂ ਅਕਰਮਾਂ ਦੇ ਵਿੱਚ ਹੀ ਫਸੇ ਹੋਏ ਹੈ, ਇਹ ਰਾਮ ਕਿੱਦਾਂ ਹੋ ਸਕਦਾ? ਪਰਮਾਤਮਾ ਦੇ ਭਗਤ ਤਾਂ ਕਰਮ ਅਕਰਮ ਤੋਂ ਦੂਰ ਹੋ ਜਾਂਦੇ ਹੈ। ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤੀ ਵੱਡਾ, ਅਤੁੱਲ ਨਾ ਤੁਲਿਆ ਜਾਏ। ਕਹਿੰਦੇ ਸਾਰੀ ਦੁਨੀਆ ਰਾਮ ਰਾਮ ਕਹਿ ਰਹੀ ਹੈ, ਪਰ ਰਾਮ ਨੂੰ ਪਾਇਆ ਨਹੀਂ ਜਾ ਰਿਹਾ। ਕਿਉਂ? ਕਿਉਂਕਿ ਉਹ ਇਹ ਇੰਦਰੀਆਂ ਦੇ ਵੱਸ 'ਚ ਨਹੀਂ ਹੈ। ਉਹਦੀ ਪਹੁੰਚ ਜਿਹੜੀ ਇੰਦਰੀਆਂ ਦੇ ਵੱਸ 'ਚ ਨਹੀਂ ਹੈ। ਉਹ ਇੰਨਾ ਕੁ ਵੱਡਾ ਹੈ, ਉਹ ਨਾ ਤੋਲਿਆ ਜਾ ਸਕਦਾ ਹੈ, ਨਾ ਮਿਣਿਆ ਜਾ ਸਕਦਾ ਹੈ, ਕਿਉਂਕਿ ਉਹ ਨਾ ਜਨਮ ਲੈਂਦਾ ਹੈ, ਨਾ ਮਰਦਾ ਹੈ, ਨਿਰਲੇਪ ਹੈ।
ਇਸ ਕਰਕੇ ਉਹ ਕਹਿੰਦੇ ਰਾਮ ਕਹਿਤ ਸਭ ਜਗਤ ਭਲਾਨਾ, ਸੋ ਜੈ ਰਾਮ ਨਾ ਹੋਈ। ਜਿਸ ਤਰ੍ਹਾਂ ਕਹਿੰਦੇ ਤੁਸੀਂ ਗੱਲ ਕਰ ਰਹੇ, ਇਹ ਉਹ ਰਾਮ ਨਹੀਂ ਹੈ। ਸਾਰਾ ਜੱਗ ਭੁੱਲਿਆ ਫਿਰਦਾ। ਕਰਮ ਅਕਰਮ ਕਰਨਾ ਮੈਂ ਕੇਸੋ, ਉਹ ਤਾਂ ਕਹਿੰਦੇ ਦਇਆ ਦਾ ਪੁੰਜ ਹੈ। ਕਰਮ ਅਕਰਮ ਉੱਥੇ ਕੁਛ ਨਹੀਂ ਹੈ। ਕਰਤਾ ਨਾਮ ਸੋ ਕੋਈ, ਉਹਦਾ ਨਾਮ ਜਿਹੜਾ ਕੋਈ ਵੀ ਹੋ ਸਕਦਾ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਆਹ ਨਾਮ ਹੈ। ਨਾਮ ਕਿੰਨੇ ਕੁ ਸਤਿਗੁਰੂਆਂ ਨੇ ਲਏ ਹੈ, ਅਥਾਹ ਨਾਮ ਹੈ। ਮਾਧੋ ਵੀ, ਰਘੁਨਾਥ ਵੀ, ਵਿਠਲ ਵੀ, ਸਤਨਾਮ ਵੀ, ਵਾਹਿਗੁਰੂ, ਅੱਲਾ, ਮੁਨੀ, ਮੁਕੰਦ, ਸੋ ਕਿੰਨੇ ਨਾਮ ਹੈ। ਨਾਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਸਿਰਫ ਖੇਡ ਹੈ ਕਿ ਉਸ ਪਰਮਾਤਮਾ ਨੂੰ ਜੇਕਰ ਮਿਲਣਾ ਹੈ ਤੇ ਮੂਲ ਨੂੰ ਪਛਾਣਨਾ ਹੈ। ਸੋ ਉਹ ਕਹਿੰਦੇ ਜੋ ਰਾਮੇ ਸਭ ਜਗ ਜਾਣੇ, ਭਰਮ ਭੁਲੋਰੇ ਭਾਈ, ਆਪ ਆਪ ਥੈ ਕੋਈ ਨਾ ਜਾਣੇ, ਕਹੇ ਕੌਣ ਸੋ ਆਈ। ਕਹਿੰਦੇ ਜਿਸ ਰਾਮ ਨੂੰ ਇਹ ਸਾਰੀ ਦੁਨੀਆ ਜਾਣਦੀ ਹੈ, ਉਹ ਰਾਮ ਤਾਂ ਇੱਕ ਭਰਮ ਹੈ, ਉਹ ਤਾਂ ਭਰਮ ਹੈ। ਜਿਸ ਰਾਮ ਦੀ ਤੁਸੀਂ ਗੱਲ ਕਰਦੇ, ਉਹ ਤਾਂ ਖਤਮ ਹੋ ਗਿਆ, ਨਾਸ਼ ਹੋ ਗਿਆ। ਇਸ ਕਰਕੇ ਜਿਹੜਾ ਪੰਜ ਤੱਤ ਦਾ ਪੁਤਲਾ ਬਣ ਕੇ ਆਉਂਦਾ ਹੈ, ਉਸਨੇ ਨਾਸ਼ ਹੋਣਾ ਹੈ। ਇਸੇ ਕਰਕੇ ਨੌਵੇਂ ਪਾਤਸ਼ਾਹ ਜੀ ਕਹਿ ਰਹੇ ਹੈ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕੁਛ ਨਹੀਂ, ਸੁਪਨੇ ਜਿਉ ਸੰਸਾਰ। ਕਹਿੰਦੇ ਰਾਮ ਆਇਆ, ਉਹ ਵੀ ਚਲੇ ਗਿਆ, ਜਿਹਨੂੰ ਰਾਮਚੰਦਰ ਕਿਹਾ। ਰਾਵਣ ਜਿਸ ਦੇ ਨਾਲ ਸਰਬਰ ਜੋ ਸਤਿਗੁਰੂ ਨਾਮਦੇਵ ਜੀ ਕਹਿ ਰਹੇ ਹੈ, ਉਹ ਵੀ ਚਲੇ ਗਿਆ, ਉਹਨਾਂ ਦਾ ਪਰਿਵਾਰ ਵੀ ਚਲੇ ਗਿਆ। ਵੱਡਾ ਵੱਡਾ ਪਰਿਵਾਰ ਸੀਗਾ। ਕਹੋ ਨਾਨਕ ਥਿਰ ਕੁਛ ਨਹੀਂ, ਸੁਪਨੇ ਜਿਉ ਸੰਸਾਰ। ਇੱਕ ਛਿਨ ਦੇ ਵਿੱਚ ਚਲੇ ਗਏ। ਜਿੱਥੋਂ ਉੱਠੇ ਸੀ, ਜਿੱਥੋਂ ਪੈਦਾ ਹੋਏ ਸੀ, ਉਸੇ ਮਿੱਟੀ 'ਚ ਰਲ ਗਏ। ਸੋ ਭਾਈ ਗੁਰਦਾਸ ਜੀ ਬੜੇ ਲਿਖਦੇ ਇਸੇ ਗੱਲ ਨੂੰ, ਇੱਕ ਸ਼ਿਵ ਭੈ ਇੱਕ ਗਏ, ਇੱਕ ਫੇਰ ਭਏ, ਰਾਮਚੰਦਰ ਕਿਸ਼ਨ ਤੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਔਰ ਵਿਸ਼ਨ ਕੇ ਤੇ ਵੇਦ ਔਰ ਪੁਰਾਨ ਕੇ ਤੇ ਸਿਮਰਤ ਸਮੋਹਨ ਕੇ ਹੁਏ ਹੁਏ ਬਤਾਏ। ਮੋਨ ਕੇ ਮਦਾਰ ਕੇ ਤੇ ਅਸ਼ਨੀ ਕੁਮਾਰ ਕੇ ਤੇ ਅੰਸਾ ਅਵਤਾਰ ਕੇ ਤੇ ਕਾਲ ਬਸ ਭਏ ਹੈਂ। ਪੀਰੇ ਪੈਗੰਬਰ ਕੇ ਤੇ ਗਨੇ ਨਾ ਪਰਤ ਇਤੇ ਭੂਮ ਹੀ ਤੇ ਹੋਏ ਕੇ ਫਿਰ ਭੂਮ ਹੀ ਮਿਲੇ ਹੈ। ਕਹਿੰਦੇ ਭੂਮੀ ਤੇ ਪੈਦਾ ਹੋਏ ਸੀ ਔਰ ਭੂਮੀ 'ਚ ਹੀ ਮਿਲ ਗਏ। ਕਿੰਨੇ ਕੁ ਕ੍ਰਿਸ਼ਨ ਹੈ, ਕਿੰਨੇ ਕੁ ਰਾਮ ਹੈ, ਜਿਨ੍ਹਾਂ ਨੂੰ ਅਸੀਂ ਰਾਮਚੰਦਰ ਕਹਿੰਦੇ ਹਾਂ।
ਕਿੰਨੇ ਪੀਰ ਪੈਗੰਬਰ ਹੈ, ਕਿਤੇ ਵਿਸ਼ਨੂੰ ਮਹੇਸ਼ ਹੈ, ਸਭ ਕਹਿੰਦੇ ਪੈਦਾ ਹੋਏ ਔਰ ਮਿੱਟੀ 'ਚ ਰਲ ਗਏ, ਕਿਉਂਕਿ ਇਹ ਸੰਸਾਰ ਸੁਪਨੇ ਦੀ ਤਰ੍ਹਾਂ ਹੈ, ਇੱਥੇ ਥਿਰ ਨਹੀਂ ਰਹਿਣਾ। ਇਸੇ ਕਰਕੇ ਉਹ ਕਹਿੰਦੇ ਰਾਮ ਕਹਾਂ ਹੈ ਮੋਹਿ ਬਤਾਵੋ, ਸਤ ਰਾਮ ਤਾਕੇ ਨਿਕਟ ਨਾ ਆਵੋ। ਜਿਸ ਦੇ ਉਹ ਰਾਮ ਜਿਸ ਦੇ ਨੇੜੇ ਸੱਚ ਤੋਂ ਬਿਨਾਂ ਹੋਰ ਕੁਛ ਆ ਹੀ ਨਹੀਂ ਸਕਦਾ, ਉਹ ਰਾਮ ਕਿੱਥੇ ਹੈ? ਉਹ ਰਾਮ ਜਿਹੜਾ ਦੁਨੀਆ ਲੱਭ ਰਹੀ ਹੈ। ਜਾ ਰਾਮੇ ਸਭ ਜਗ ਜਾਣੇ, ਭਰਮ ਭੂਲੋ ਰੇ ਭਾਈ, ਆਪ ਆਪ ਥੈ ਕੋਈ ਨਾ ਜਾਣੇ, ਕਹੇ ਕੌਣ ਸੋ ਜਾਈ। ਕਹਿੰਦੇ ਜਿਸ ਰਾਮ ਦੀ ਤੁਸੀਂ ਗੱਲ ਕਰਦੇ ਉਹ ਤਾਂ ਭਰਮ ਹੈ, ਆਏ ਚਲੇ ਗਏ। ਆਪ ਆਪ ਤੇ ਕੋਈ ਨਾ ਜਾਣੇ, ਕਹੇ ਕੌਣ ਸੁਜਾਈ। ਕਹਿੰਦੇ ਤੁਸੀਂ ਆਪਣੇ ਆਪ ਨੂੰ ਕਿਉਂ ਨਹੀਂ ਦੇਖਦੇ? ਆਪਣੇ ਆਪ ਨੂੰ ਦੇਖੋ, ਆਪਣੇ ਮੂਲ ਨੂੰ ਪਛਾਣੋ, ਫਿਰ ਤੁਹਾਨੂੰ ਰਾਮ ਜਿਹੜਾ ਨਜ਼ਰ ਆਉਣਾ। ਆਪਣਾ ਆਪ ਨੂੰ ਖਤਮ ਕਰ ਦਿਓ, ਫਿਰ ਰਾਮ ਨਜ਼ਰ ਆਊਗਾ। ਤੁਸੀਂ ਕਿਉਂ ਨਹੀਂ ਦੇਖ ਰਹੇ? ਕਿਉਂ ਨਹੀਂ ਤੁਹਾਨੂੰ ਪਤਾ ਲੱਗ ਰਿਹਾ? ਸੋ ਸਤਿਗੁਰੂ ਸਮਝਾ ਰਹੇ ਹੈ ਕਿ ਜਿਸ ਰਾਮ ਨੂੰ ਲੱਭ ਰਹੇ ਹੈ, ਜਿਸ ਨੂੰ ਰਾਮ ਰਾਮ ਕਹਿ ਰਹੇ ਹੈ, ਉਹ ਰਾਮ ਤੁਹਾਡੇ ਅੰਦਰ ਹੈ, ਉਹ ਬਾਹਰ ਨਹੀਂ ਹੈ, ਉਹ ਕਣ ਕਣ ਚ ਬਿਰਾਜਮਾਨ ਹੈ। ਇੱਥੇ ਉਸ ਰਾਮ ਦੀ ਗੱਲ ਉਹ ਕਰ ਰਹੇ ਹੈ। ਇਹ ਨਹੀਂ ਕਿ ਰਾਮ ਜਿਹੜਾ ਕਿਤੇ ਹੋਰ ਹੈ, ਰਾਮ ਤਾਂ ਹਿਰਦੇ 'ਚ ਹੈ, ਰਾਮਚੰਦਰ ਰਾਜਾ ਹੈ। ਇਹ ਰਾਮ ਜਿਹੜਾ ਕਣ ਕਣ ਦਾ ਬਿਰਾਜਮਾਨ ਹੈ, ਇਹ ਉਸ ਰਾਮ ਦੀ ਗੱਲ ਕਰ ਰਹੇ ਹੈ। ਸਤ ਤਨ ਲੋਭ ਪਰਸੇ ਜੀ ਤਨ ਮਨ ਗੁਣ ਪਰਸਨ ਨਹੀਂ ਜਾਈ, ਅਖਿਲ ਨਾਮ ਜਾ ਕੋ ਠੌਰ ਨ ਕਤਹੂੰ ਕਿਉ ਨ ਕਹੋ ਸਮਝਾਈ। ਇਹ ਜਿਹੜੇ ਗੁਣ ਹੈ ਕਹਿੰਦੇ ਸੱਚ, ਲੋਭ, ਮੋਹ, ਹੰਕਾਰ, ਇਹ ਕਹਿੰਦੇ ਉਹਨਾਂ ਦੇ ਨੇੜੇ ਨਹੀਂ ਆਉਂਦੇ। ਤਨ ਮਨ ਜਿਹੜਾ ਹੈ ਇਹ ਅਰਪਣਾ ਪੈਂਦਾ, ਇਹ ਜਦੋਂ ਉਸ ਦੇ ਨਾਲ ਛੁ ਜਾਂਦਾ, ਇਹ ਖੁਦ ਪਾਰਸ ਵਾਂਗੂ ਹੋ ਜਾਂਦੇ ਹੈ। ਲੇਕਿਨ ਮਾਇਆ ਦੇ ਤਿੰਨੇ ਗੁਣ ਰਜੋ ਤਮੋ ਸਤੋ, ਇਹਨਾਂ ਦੇ ਵਿੱਚ ਰਾਮ ਨਹੀਂ ਹੁੰਦਾ, ਇਹਨਾਂ ਗੁਣਾਂ ਤੋਂ ਦੂਰ ਹੈ। ਤਨ ਮਨ ਦੇ ਵਿੱਚ ਵੀ ਦੂਰ ਹੈ, ਨਾ ਉਹ ਜਨਮ ਲੈਂਦਾ ਹੈ ਨਾ ਉਹ ਮਰਦਾ ਹੈ, ਆਕਾਰ ਉਹਦਾ। ਇਸ ਕਰਕੇ ਉਹ ਕਹਿੰਦੇ ਉਹ ਤਾਂ ਜਨਮ ਹੀ ਨਹੀਂ ਲੈਂਦਾ, ਅਕਾਲ ਹੈ, ਕਾਲ ਨਹੀਂ। ਗੁਣ ਪਰਸਨ ਨਹੀਂ ਜਾਈ, ਇਹਨਾਂ ਗੁਣਾਂ ਨੂੰ ਉਹ ਛੂੰਹਦੇ ਨਹੀਂ। ਤੇ ਜਿਸ ਰਾਮ ਦੀ ਤੁਸੀਂ ਗੱਲ ਕਰਦੇ, ਉਹ ਤਾਂ ਤਨ ਵੀ ਹੈ ਉਹਦੇ ਕੋਲ, ਮਨ ਵੀ ਹੈ, ਇਸ ਕਰਕੇ ਇਹ ਰਾਮ ਜਿਹੜਾ ਇਹਨਾਂ ਗੁਣਾਂ ਤੋਂ ਦੂਰ ਹੈ। ਅਖਿਲ ਨਾਮ ਜਾ ਕੋ ਠੌਰ ਨਾ ਕਤਹੂੰ, ਕਿਉਂ ਨਾ ਕਹੋ ਸਮਝਾਈ। ਕਹਿੰਦੇ ਤੁਹਾਨੂੰ ਕਿਉਂ ਨਹੀਂ ਸਮਝ ਲੱਗ ਰਹੀ? ਅਖਿਲ ਨਾਮ ਉਹ ਵੰਡਿਆ ਨਹੀਂ ਜਾ ਸਕਦਾ। ਅਖਿਲ ਨਾਮ ਪਤਾ ਨਹੀਂ ਕਿੰਨੇ ਕੁ ਨਾਮ ਹੈ। ਜਾ ਕੋ ਠੌਰ ਨਾ ਕਤਹੂੰ, ਉਹਦਾ ਤਾਂ ਕੋਈ ਠਿਕਾਣਾ ਹੀ ਨਹੀਂ। ਕਹਿੰਦੇ ਬਾਹਰ ਕਿੱਥੇ ਹੈ ਉਹਦਾ ਠਿਕਾਣਾ? ਤਾਂ ਬੰਦੇ ਨੂੰ ਖੁਦ ਨੂੰ ਹੀ ਨਜ਼ਰ ਆਉਂਦਾ, ਜਿਹੜਾ ਉਸ ਦੇ ਵਿੱਚ ਜੁੜਦਾ, ਜਿਹੜਾ ਖਾਲਸ ਹੋ ਜਾਂਦਾ। ਇਹ ਸਮਝ ਕਿਉਂ ਨਹੀਂ ਲੱਗ ਰਹੀ ਕਿ ਆਪਣੇ ਆਪ ਨੂੰ ਅਸੀਂ ਖੋਜਣਾ ਹੈ, ਸ਼ਬਦ ਗੁਰੂ ਨੂੰ, ਸ਼ਬਦ ਦਾ ਐਸਾ ਅਭਿਆਸ ਕਰਨਾ ਹੈ, ਖੋਜ ਸ਼ਬਦ ਮਿਲੇ। ਜੋ ਵੀ ਮਿਲਣਾ, ਜੋ ਮਿਲਣਾ ਚਾਹੁੰਦਾ ਹੈ ਉਹਨੂੰ ਸ਼ਬਦ ਜਿਹੜਾ ਗੁਰੂ ਦਾ ਉਹਦੇ ਤੇ ਅਭਿਆਸ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਹੋ ਕੇ ਸੱਚ ਦੇ ਮਾਰਗ ਨੂੰ ਅਪਣਾਉਣਾ ਪਵੇਗਾ। ਇਸੇ ਕਰਕੇ ਕਿੱਥੋਂ ਉਹ ਕਹਿੰਦਾ ਤੁਸੀਂ ਲੱਭ ਲਵੋਗੇ। ਸੋ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਚਾਰ ਕੋਟ ਚੌਦਾਂ ਭਵਨ ਸਗਲ ਵਿਆਪਤ ਰਾਮ, ਨਾਨਕ ਓਨ ਨਾ ਦੇਖੀਏ ਪੂਰਨ ਤਾਕੇ ਕਾਮ। ਇਹ ਥਿੱਤੀ ਗੌੜੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ ਕਿ ਉਹ ਤਾਂ ਸਾਰੇ ਪਾਸੇ ਹੈ, ਚੌਦਾਂ ਭਵਨਾਂ 'ਚ ਹੈ, ਸੱਤ ਆਕਾਸ਼ ਸੱਤ ਪਤਾਲ, ਕਣ ਕਣ ਦੇ ਵਿੱਚ ਬਿਰਾਜਮਾਨ। ਤੁਸੀਂ ਕਿਸ ਰਾਮ ਦੀ ਗੱਲ ਕਰ ਰਹੇ? ਭਾਈ ਦੇ ਉਸ ਵੇਲੇ ਦੇ ਲੋਕਾਂ ਨੂੰ, ਵਿਪਰਾਂ ਨੂੰ, ਪੰਡਤਾਂ ਨੂੰ ਕਹਿ ਰਹੇ ਹੈ ਸਤਿਗੁਰੂ, ਰਾਮ ਕਹਾਂ ਹੈ ਮੋਹਿ ਬਤਾਵੋ। ਦੱਸੋ ਰਾਮ ਕਿੱਥੇ ਹੈ? ਜਿਸ ਰਾਮ ਦੀ ਅਸੀਂ ਉਪਮਾ ਕਰ ਰਹੇ ਹਾਂ, ਪੂਜਾ ਕਰ ਰਹੇ ਹਾਂ, ਉਹ ਰਾਮ ਤਾਂ ਜਿਹੜਾ ਚਾਰੇ ਕੁੰਟਾਂ ਦੇ ਵਿੱਚ ਹੈ, ਚੌਦਾਂ ਭਵਨਾਂ ਦੇ ਵਿੱਚ ਹੈ। ਨਾਨਕ ਉਨ ਨਾ ਦੇਖੀਏ ਪੂਰਨ ਤਾਕੇ ਕਾਮ। ਜਿਨ੍ਹਾਂ ਨੇ ਉਸ ਦੇ ਵਿੱਚ ਕੋਈ ਵੀ ਉਣਤਾਈ ਨਹੀਂ ਹੈ, ਜਿਨ੍ਹਾਂ ਨੇ ਉਸ ਨੂੰ ਦੇਖ ਲਿਆ ਉਹ ਤਾਂ ਪੂਰਨ ਹੋ ਗਏ, ਉਹਨਾਂ ਦੇ ਕਾਰਜ ਵੀ ਸੰਪੂਰਨ ਹੋ ਗਏ। ਸੋ ਕਿਉਂ ਨਹੀਂ ਸਮਝ ਰਹੇ ਕਿ ਕਿਸੇ ਰਾਮ ਦਾ ਜਿਹੜਾ ਠਿਕਾਣਾ ਹੈ ਉਹ ਸਾਡੇ ਅੰਦਰ ਹੈ, ਦਸਵੇਂ ਦਵਾਰ ਹੈ, ਸੱਚਖੰਡ ਹੈ। ਭਣੇ ਰੈਦਾਸ ਉਦਾਸ ਤਾਹੀ ਥੈ ਕਰਤਾ ਕੋ ਹੈ ਭਾਈ। ਕਹਿੰਦੇ ਹੇ ਭਾਈ, ਹੇ ਭਰਾਵੋ, ਮੈਂ ਇਸੇ ਕਰਕੇ ਉਦਾਸ ਕਿ ਮੈਂ ਲੱਭ ਰਿਹਾ ਉਸ ਨੂੰ, ਉਹ ਕਿੱਥੇ ਹੈ? ਇਸੇ ਕਰਕੇ ਮੈਂ ਉਦਾਸ ਰਹਿੰਦਾ, ਕਿਉਂਕਿ ਉਦਾਸ ਹੋਣ ਤੋਂ ਬਿਨਾਂ ਦੁਨੀਆ ਤੋਂ ਉਸ ਨੂੰ ਪਾਇਆ ਨਹੀਂ ਜਾ ਸਕਦਾ। ਜੇ ਦੁਨੀਆ ਦੇ ਵਿੱਚ ਰਹਿਣਾ ਹੈ ਤੇ ਦੁਨੀਆ ਤੋਂ ਉਦਾਸ ਨਹੀਂ ਹੋਣਾ ਤੇ ਪ੍ਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ। ਇਸੇ ਕਰਕੇ ਉਹ ਕਹਿੰਦੇ ਭਣੇ ਰੈਦਾਸ ਉਦਾਸ ਤਾਹੀ ਥੇ। ਕਹਿੰਦੇ ਮੈਂ ਇਸੇ ਕਰਕੇ ਉਦਾਸ ਹਾਂ। ਕਰਤਾ ਕੋ ਹੈ ਭਾਈ, ਜਿਹੜਾ ਕਰਤਾ ਹੈ ਇਸ ਦੁਨੀਆ ਦਾ, ਆਪ ਰਾਮ ਜੋ ਹੈ ਇਸ ਦੁਨੀਆ ਦਾ ਕਰਤਾ ਜੋ ਹੈ, ਕੇਵਲ ਕਰਤਾ ਏਕ ਸਹੀ ਕਰ। ਕਹਿੰਦੇ ਉਹ ਇੱਕੋ ਹੀ ਹੈ, ਉਹ ਦੋ ਨਹੀਂ ਹਨ, ਦੂਸਰਾ ਹੋ ਹੀ ਨਹੀਂ ਸਕਦਾ। ਸਤ ਰਾਮ ਤੈ ਠਾਈ, ਉਹ ਸੱਚਾ ਹੈ, ਉਹ ਪ੍ਰਕਾਸ਼ ਹੈ, ਹਰ ਇੱਕ ਜਗ੍ਹਾ ਹੈ। ਸੋ ਇਸੇ ਕਰਕੇ ਉਹ ਕਹਿੰਦੇ ਇਹ ਭਗਤਾਂ ਦੇ ਅੰਦਰ ਤੇ ਭਗਤ ਉਸ ਦੇ ਨਾਲ ਅਭੇਦ ਹੋ ਕੇ ਰਹਿੰਦੇ ਹੈ। ਇਸੇ ਕਰਕੇ ਉਹ ਕਹਿੰਦੇ ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਹਿਓ, ਗੁਰ ਪ੍ਰਸਾਦ ਗਾਵੇ ਗੁਣ ਨਾਨਕ ਸਹਿਜ ਸਮਾਧ ਸਮੈ ਹੋਇ। ਪੰਜਵੇਂ ਪਾਤਸ਼ਾਹ ਕਹਿ ਰਹੇ ਕਾਨੜਾ ਰਾਗ ਦੇ ਵਿੱਚ, ਓਤ ਪੋਤ ਮਿਲਿਓ ਭਗਤਨ ਕੋ। ਉਹ ਕਹਿੰਦੇ ਜਿਵੇਂ ਤਣ ਤੇ ਪਣ ਦੇ ਵਿੱਚ ਧਾਗਾ ਸਮਾਇਆ ਹੋਇਆ, ਇਸ ਤਰ੍ਹਾਂ ਉਹ ਭਗਤਾਂ ਦੇ ਵਿੱਚ ਸਮਾਇਆ ਹੋਇਆ, ਭਗਤ ਉਸ ਦੇ ਵਿੱਚ ਸਮਾਏ ਹੋਏ ਹੈ। ਗੁਰ ਪ੍ਰਸਾਦ ਗਾਵੇ ਗੁਣ ਨਾਨਕ ਸਹਿਜ ਸਮਾਧ ਸਮਾਇਓ। ਜਦੋਂ ਸੁਨ ਅਵਸਥਾ ਦੇ ਵਿੱਚ ਚਲੇ ਗਏ, ਉਸ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਗੁਣ ਗਾਉਂਦੇ ਗਾਉਂਦੇ ਸਤਿਗੁਰੂ ਨਾਨਕ ਜੀ ਕਹਿ ਰਹੇ, ਉਸ ਪਰਮਾਤਮਾ ਦੇ ਗੁਣ ਗਾਉਂਦੇ ਗਾਉਂਦੇ ਅਸੀਂ ਉਸ ਸਹਿਜ ਅਵਸਥਾ 'ਚ ਸਮਾ ਜਾਣਾ, ਜਿੱਥੇ ਕੋਈ ਮੈਂ ਮੇਰੀ ਨਹੀਂ, ਲੋਭ ਨਹੀਂ, ਮੋਹ ਨਹੀਂ, ਹੰਕਾਰ ਨਹੀਂ, ਸੁਨ ਅਵਸਥਾ ਹੈ, ਸੱਚਖੰਡ ਹੈ, ਬੇਗਮਪੁਰਾ ਹੈ। ਇਸ ਬੇਗਮਪੁਰੇ ਨੂੰ ਪਾਉਣ ਦੀ ਖਾਤਰ ਸਤਿਗੁਰੂ ਕਹਿ ਰਹੇ ਕਿ ਮੈਂ ਉਦਾਸ ਹਾਂ, ਮੈਂ ਉਸ ਨੂੰ ਲੱਭ ਰਿਹਾ ਹਾਂ। ਜਿਹੜੇ ਤੁਸੀਂ ਰਾਮ ਦੀ ਗੱਲ ਕਰਦੇ, ਉਹ ਰਾਮਚੰਦਰ ਹੈ। ਜਿਹੜਾ ਰਾਮ ਹੈ ਇਹ ਕਣ ਕਣ ਦੇ ਵਿੱਚ ਬਿਰਾਜਮਾਨ ਹੈ ਅਤੇ ਉਸ ਰਾਮ ਨੂੰ ਜੇਕਰ ਪਾਉਣਾ ਹੈ ਤੇ ਸੱਚ ਦੇ ਮਾਰਗ ਨੂੰ ਅਪਣਾਉਣਾ ਪੈਣਾ। ਇਸ ਕਰਕੇ ਜੋ ਉਹਨਾਂ ਨੇ ਸਮਝਾਇਆ ਉਸ ਗੁਰੂ ਨੇ ਕਿ ਆਪਣੇ ਆਪ ਨੂੰ, ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਆਪੇ ਗੁਪਤ ਵਰਤਦਾ ਆਪ ਹੀ ਜ਼ਾਹਰ, ਜੁਗ ਛੱਤੀ ਗਵਾਰ ਕਰ ਵਰਤਿਆ ਸੁਨਹਾਰ। ਉਹ ਗੁਪਤ ਹੈ ਹਰ ਇੱਕ ਦੇ ਅੰਦਰ, ਆਪੇ ਹੀ ਜ਼ਾਹਰ, ਆਪ ਹੀ ਕਹਿੰਦੇ ਪ੍ਰਗਟ ਹੋ ਜਾਂਦਾ। ਇੱਕ ਸਰਗੁਣ ਹੈ, ਇੱਕ ਨਿਰਗੁਣ ਹੈ। ਸਰਗੁਣ ਦੇ ਅੰਦਰ ਉਹ ਬੈਠਾ ਹੈ, ਨਿਰਲੇਪ ਹੈ। ਜੁਗ ਛੱਤੀ ਗਵਾਰ ਕਰ ਵਰਤਿਆ ਸੁਨਹਾਰ। ਕਹਿੰਦੇ ਸੁਨ ਅਵਸਥਾ ਦੇ ਵਿੱਚ ਛੱਤੀ ਯੁੱਗ ਉਹ ਰਿਹਾ। ਉਸ ਤੋਂ ਬਾਅਦ ਇਹ ਸੰਸਾਰ ਜਿਹੜਾ ਉਸਨੇ ਰਚ ਦਿੱਤਾ ਔਰ ਸੰਸਾਰ ਰਚ ਕੇ ਕਣ ਕਣ ਦੇ ਵਿੱਚ ਬਿਰਾਜਮਾਨ ਹੋ ਗਿਆ। ਤੇ ਜਿਨ੍ਹਾਂ ਭਗਤਾਂ ਨੇ ਉਸ ਨੂੰ ਪਾਉਣਾ ਹੈ, ਉਹ ਤਾਂ ਕਣ ਕਣ ਦੇ ਵਿੱਚ ਦੇਖ ਰਹੇ ਉਸ ਨੂੰ ਕਿ ਸਾਰੀ ਸ੍ਰਿਸ਼ਟੀ ਤੇਰੀ ਬਣਾਈ ਹੋਈ ਹੈ। ਇਸੇ ਕਰਕੇ ਉਸ ਵੇਲੇ ਜੋ ਰਾਮਚੰਦਰ ਦੀ ਗੱਲ ਕਰਦੇ ਸੀ ਲੋਕ ਜਾਂ ਮੰਦਰਾਂ ਦੇ ਵਿੱਚ ਜਾ ਕੇ ਲੱਭ ਰਹੇ ਸੀ, ਜਾਂ ਤੀਰਥਾਂ ਤੇ ਭ੍ਰਮਣ ਕਰਦੇ ਸੀ। ਇਹਨਾਂ ਸਾਰੀਆਂ ਚੀਜ਼ਾਂ ਤੋਂ, ਅਡੰਬਰਾਂ ਤੋਂ ਬਚਣ ਲਈ ਗੁਰੂਆਂ ਨੇ ਭਗਤੀ ਲਹਿਰ ਨੂੰ ਲਿਆਂਦਾ ਔਰ ਭਗਤੀ ਲਹਿਰ ਦੇ ਵਿੱਚ ਪ੍ਰੇਮਾ ਭਗਤੀ ਨੂੰ ਸਭ ਤੋਂ ਸ੍ਰੇਸ਼ਟ ਦਰਜਾ ਦਿੰਦੇ ਹੋਏ ਕਿ ਦੁਨੀਆ ਨਾਲੋਂ ਤੇ ਮੋਹ ਖਤਮ ਕਰ ਦਿਓ, ਆਪਣਾ ਪਰਾਇਆ ਖਤਮ ਕਰ ਦਿਓ, ਹਰਖ ਸੋਗ ਜਿਹੜਾ ਇੱਕੋ ਜਿਹਾ ਸਮਝੋ, ਲੋਹਾ ਕੰਚਨ ਇੱਕੋ ਜਿਹਾ ਕਰ ਦਿਓ। ਜਿੰਨੀ ਦੇਰ ਤੱਕ ਇਹ ਕਰ ਨਹੀਂ ਲੈਂਦਾ ਬੰਦਾ, ਉਨੀ ਦੇਰ ਤੱਕ ਉਸ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਦਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਇਹ ਸਮਝੀਏ ਕਿ ਇਹ ਨਾਨਕ ਥਿਰ ਕੁਛ ਨਹੀਂ ਸੁਪਨੇ ਜਿਉ ਸੰਸਾਰ। ਜਿਵੇਂ ਸਤਿਗੁਰੂ ਸਮਝਾ ਰਹੇ ਹੈ ਕਿ ਸੁਪਨੇ ਦੇ ਨਿਆਈ ਇਹ ਸੰਸਾਰ ਹੈ, ਇਹਨੂੰ ਛੱਡ ਕੇ ਜਾਣਾ ਹੈ। ਸੋ ਆਓ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਤਾਂ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਕਿਰਪਾ ਕਰਨ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਰਹਿੰਦੇ ਹੋਏ ਸਵਾਸਾਂ ਦੇ ਨਾਲ ਆਪਣਾ ਨਾਮ ਜਪਾਉਣ ਲਈ ਆਪਣੀ ਮਿਹਰ ਕਰਨ, ਬਖਸ਼ਿਸ਼ ਕਰਨ। ਇਹੋ ਹੀ ਅਰਜ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।